ਮਾਮਾ ਮਾਮੀ ਲੜ ਪਏ ਨਾਨਕੀ ਸ਼ੱਕ ਬਦਲੇ, ਮਾਮਾ ਮਾਮੀ ਲੜ ਪਏ ਨਾਨਕੀ ਸ਼ੱਕ ਬਦਲੇ। ਮਾਮੀ ਚੜ੍ਹ ਗਈ ਡੇਕੇ ਨਾਨਕੀ ਸ਼ੱਕ ਬਦਲੇ, ਮਾਮੀ ਚੜ੍ਹ ਗਈ ਡੇਕੇ ਨਾਨਕੀ ਸ਼ੱਕ ਬਦਲੇ। ਮਾਮਾ ਖੜ੍ਹ ਖੜ੍ਹ ਵੇਖੇ ਨਾਨਕੀ ਸ਼ੱਕ ਬਦਲੇ, ਮਾਮਾ ਖੜ੍ਹ ਖੜ੍ਹ ਵੇਖੇ ਨਾਨਕੀ ਸ਼ੱਕ ਬਦਲੇ। ਮਾਮਾ ਮੱਥੇ ਟੇਕੇ ਨਾਨਕੀ ਸ਼ੱਕ ਬਦਲੇ, ਮਾਮਾ ਮੱਥੇ ਟੇਕੇ ਨਾਨਕੀ ਸ਼ੱਕ ਬਦਲੇ। ਮਾਮਾ ਮਾਮੀ ਲੜ ਪਏ ਨਾਨਕੀ ਸ਼ੱਕ ਬਦਲੇ, ਮਾਮਾ ਮਾਮੀ ਲੜ ਪਏ ਨਾਨਕੀ ਸ਼ੱਕ ਬਦਲੇ। ਮਾਮੀ ਚੜ੍ਹ ਗਈ ਕਿੱਕਰ ਨਾਨਕੀ ਸ਼ੱਕ ਬਦਲੇ, ਮਾਮੀ ਚੜ੍ਹ ਗਈ ਕਿੱਕਰ ਨਾਨਕੀ ਸ਼ੱਕ ਬਦਲੇ। ਮਾਮੇ ਨੂੰ ਪੈ ਗਿਆ ਫਿਕਰ ਨਾਨਕੀ ਸ਼ੱਕ ਬਦਲੇ, ਮਾਮੇ ਨੂੰ ਪੈ ਗਿਆ ਫਿਕਰ ਨਾਨਕੀ ਸ਼ੱਕ ਬਦਲੇ। ਮਾਮੇ ਨੇ ਲਾ ਲਿਆ ਛਿੱਤਰ ਨਾਨਕੀ ਸ਼ੱਕ ਬਦਲੇ, ਮਾਮੇ ਨੇ ਲਾ ਲਿਆ ਛਿੱਤਰ ਨਾਨਕੀ ਸ਼ੱਕ ਬਦਲੇ। ਮਾਮੀ ਹੋ ਗਈ ਤਿੱਤਰ ਨਾਨਕੀ ਸ਼ੱਕ ਬਦਲੇ, ਮਾਮੀ ਹੋ ਗਈ ਤਿੱਤਰ ਨਾਨਕੀ ਸ਼ੱਕ ਬਦਲੇ। ਮਾਮਾ ਮਾਮੀ ਲੜ ਪਏ ਨਾਨਕੀ ਸ਼ੱਕ ਬਦਲੇ, ਮਾਮਾ ਮਾਮੀ ਲੜ ਪਏ ਨਾਨਕੀ ਸ਼ੱਕ ਬਦਲੇ। ਮਾਮੀ ਚੜ੍ਹੀ ਚੁਬਾਰੇ ਨਾਨਕੀ ਸ਼ੱਕ ਬਦਲੇ, ਮਾਮੀ ਚੜ੍ਹੀ ਚੁਬਾਰੇ ਨਾਨਕੀ ਸ਼ੱਕ ਬਦਲੇ। ਮਾਮਾ ਵਾਜਾਂ ਮਾਰੇ ਨਾਨਕੀ ਸ਼ੱਕ ਬਦਲੇ, ਮਾਮਾ ਵਾਜਾਂ ਮਾਰੇ ਨਾਨਕੀ ਸ਼ੱਕ ਬਦਲੇ। ਉੱਤਰਿਆ ਬਦਕਾਰੇ ਨਾਨਕੀ ਸ਼ੱਕ ਬਦਲੇ, ਉੱਤਰਿਆ ਬਦਕਾਰੇ ਨਾਨਕੀ ਸ਼ੱਕ ਬਦਲੇ। ਮਾਮੀ ਗਈ ਸਰਕਾਰੇ ਨਾਨਕੀ ਸ਼ੱਕ ਬਦਲੇ, ਮਾਮੀ ਗਈ ਸਰਕਾਰੇ ਨਾਨਕੀ ਸ਼ੱਕ ਬਦਲੇ। ਜਾ ਵੜੀ ਸਰਕਾਰੇ ਨਾਨਕੀ ਸ਼ੱਕ ਬਦਲੇ, ਜਾ ਵੜੀ ਸਰਕਾਰੇ ਨਾਨਕੀ ਸ਼ੱਕ ਬਦਲੇ। ਮਾਮਾ ਮਾਮੀ ਲੜ ਪਏ ਨਾਨਕੀ ਸ਼ੱਕ ਬਦਲੇ, ਮਾਮਾ ਮਾਮੀ ਲੜ ਪਏ ਨਾਨਕੀ ਸ਼ੱਕ ਬਦਲੇ।